ਮੈਂ ਕੀ ਵਾਈਟ ਕੱਲਾ ਵਾਈਟ ਕਰਨਾ ਇੱਕ ਆਪਣਾ 1 ਟੂ 1 ਹੈ ਨਾ? ਆ ਥੋੜੀ ਪਾਈ ਜੇਬ ਚ ਧੀਮਾਨ।
ਕੀ ਨਾਮ ਹੈ ਜੀ ਤੁਹਾਡਾ?
ਕੀ ਨਾਮ ਹੈ ਤੁਹਾਡਾ?
ਸਤਰਾਜ ਸਿੰਘ ਜੀ, ਸਤਰਾਜ ਸਿੰਘ ਸਰਤਾ ਜੀ।
ਅੱਛਾ, ਜਿਹੜੀ ਇਹ ਟਰਾਈਸਾਈਕਲ ਮਿਲੀ ਹੈ ਇਲੈਕਟ੍ਰੋਨਿਕ, ਪਹਿਲਾਂ ਵੀ ਸੀ ਕਦੇ ਮਿਲੀ ਕਿਸੇ ਕੰਪਨੀ ਕੋਲੋਂ, ਕਿਸੇ ਹੋਰ ਕੋਲੋਂ?
9 ਸਾਲ ਤੋਂ ਪਹਿਲੀ ਵਾਰ ਮਿਲੀ, ਪਹਿਲੀ ਵਾਰ ਮਿਲੀ।
ਪਹਿਲੀ ਵਾਰ ਮਿਲੀ ਹੈ। ਅੱਛਾ, ਹੁਣ ਇਲੈਕਟ੍ਰੋਨਿਕ ਮਿਲ ਗਈ ਤੁਹਾਨੂੰ, ਇਹ ਜਾ ਵੀ ਸਕਦੇ ਹੋ ਕਿਤੇ, ਹੈ ਨਾ? ਆ ਵੀ ਸਕਦੇ ਹੋ।
ਹਾਂਜੀ, ਬਹੁਤ ਖੁਸ਼ੀ ਹੈ।
ਫਿਰ ਅੱਗੇ ਹੁਣ ਕੰਮ ਕੁੰਮ ਦਾ ਕੀ ਸੋਚਿਆ ਹੈ?
ਕੰਮ ਬਾਰੇ ਮਿਲ ਕੰਮ ਮਿਲ ਗਏ, ਪੂਰੇ ਕੰਮ ਕਰਾਂਗੇ, ਪਹੁੰਚਾਵਾਂਗੇ।
ਇੱਕ ਮਿੰਟ ਕਰ। ਕੀ ਨਾਮ ਹੈ ਤੁਹਾਡਾ?
ਸੁਦੇਸ਼ ਵਾਲਾ ਜੀ।
ਕਿੱਥੋਂ ਆਏ ਹੋ?
ਅਸੀਂ ਮੱਛੜ ਕੋਲੋਂ ਆਏ ਹਾਂ।
ਮੱਛਵਾੜ ਤੋਂ ਆਏ ਹੋ।
ਹਾਂਜੀ।
ਅੱਛਾ, ਅੱਜ ਟਰਾਈਸਾਈਕਲ ਮਿਲ ਗਿਆ। ਪਹਿਲਾਂ ਕਿੰਨਾ ਚਿਰ ਪਹਿਲਾਂ ਬੁੱਕ ਕਰਾਈ ਸੀ ਇਹ?
ਹਾਂਜੀ, ਇਹ ਹੋ ਗਿਆ ਆਪਾਂ ਨੂੰ 5-6 ਮਹੀਨੇ ਤਾਂ ਹੋ ਗਿਆ ਫਾਰਮ ਭਰਿਆ ਨੂੰ। ਹਾਂਜੀ।
ਫਾਰਮ ਭਰਨ ਨੂੰ 5-6 ਮਹੀਨੇ ਹੋ ਗਏ।
ਹਾਂਜੀ।
ਕਿਵੇਂ ਲੱਗ ਰਿਹਾ ਜਿਹੜਾ ਉਪਰਾਲਾ ਇਹ?
ਬਹੁਤ ਵਧੀਆ ਲੱਗਦਾ ਜੀ ਸਾਨੂੰ।
ਠੀਕ ਲੱਗਦਾ ਹੈ?
ਹਾਂਜੀ।
ਚਲਾ ਲੂੰਗੇ ਫਿਰ ਤੁਸੀਂ ਆਪ ਇਹ?
ਹਾਂਜੀ, ਚਲਾ ਲਾਂਗੇ।
ਚਲੋ,
ਤੁਹਾਨੂੰ ਇਹ ਪ੍ਰੋਬਲਮ ਕਿੰਨਾ ਚਿਰ ਤੋਂ ਆ ਪਹਿਲਾਂ?
ਇਹ ਬਚਪਨ ਤੋਂ ਹੈ ਜੀ।
ਅੱਛਾ ਜੀ।
ਹਾਂਜੀ, ਪੋਲੀਓ।
ਪਹਿਲਾਂ ਕਦੇ ਕਿਸੇ ਨੇ ਦਿੱਤੀਆਂ ਸੀ ਟਰਾਈਸਾਈਕਲਾਂ?
ਨਹੀਂ, ਦੂਸਰੀਆਂ ਵੀਲ ਚੇਅਰਾਂ ਹੀ ਮਿਲਦੀਆਂ ਰਹੀਆਂ ਜੀ ਸਾਨੂੰ।
ਵੀਲ ਚੇਅਰਾਂ ਮਿਲਦੀ ਰਹੀ।
ਹਾਂਜੀ।
ਖੁਸ਼ ਹੋ ਮਤਲਬ ਇਸ ਚੀਜ਼ 'ਚ?
ਹਾਂਜੀ, ਬਹੁਤ ਖੁਸ਼ ਹਾਂ ਜੀ ਅਸੀਂ ਅੱਜ।
ਕੀ ਨਾਮ ਹੈ?
ਜਗਦੀਪ ਸਿੰਘ।
ਕਿੱਥੋਂ ਆਏ ਹੋ?
ਅਲੌੜ ਪਿੰਡ ਤੋਂ।
ਅਲੋੜ ਤੋਂ। ਜਿਹੜੀ ਟਰਾਈਸਾਈਕਲ ਮਿਲੀ ਹੈ, ਇਹ ਕਦੋਂ ਕਰਾਈ ਸੀ ਤੁਸੀਂ ਇਹ ਇਹਦੇ?
20 ਤਰੀਕ ਨੂੰ ਕੈਂਪ ਲੱਗਿਆ ਸੀਗਾ ਜੀ ਇੱਥੇ ਖੰਨੇ ਜੀ।
ਖੰਨੇ 20 ਤਰੀਕ ਨੂੰ ਕੈਂਪ ਲੱਗਿਆ ਸੀਗਾ। ਕਿਵੇਂ ਲੱਗ ਰਿਹਾ ਹੁਣ ਜਦੋਂ ਤੁਹਾਨੂੰ ਇਹ ਮਿਲੀ ਹੈ ਟਰਾਈਸਾਈਕਲ?
ਬਹੁਤ ਵਧੀਆ ਲੱਗਿਆ।
ਅੱਛਾ, ਹੁਣ ਟਰਾਈਸਾਈਕਲ ਤੁਹਾਨੂੰ ਮਿਲ ਗਈ ਹੈ, ਹੈ ਨਾ, ਬੈਟਰੀ ਵਾਲੀ ਹੈ, ਤੁਸੀਂ ਅਪ ਡਾਊਨ ਕਰ ਸਕਦੇ ਹੋ, ਕਿਤੇ ਵੀ ਜਾ ਸਕਦੇ ਹੋ, ਕਿਤੇ ਵੀ ਆ ਸਕਦੇ ਹੋ। ਕੀ ਸੋਚਿਆ ਵੀ ਇਹਦੇ ਨਾਲ ਕੋਈ ਤੁਹਾਡਾ ਵਪਾਰ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ?
ਹਾਂਜੀ।
ਕੀ ਕੀ ਦਿਮਾਗ 'ਚ ਹੈ ਕਰਨ ਦਾ?
ਇੱਕ ਮੋਬਾਈਲਾਂ ਦੀ ਦੁਕਾਨ ਸੋਚੀ ਹੈ ਜੀ, ਜਿੱਦਾਂ ਲੈ ਆਇਆ ਕਰਾਂਗੇ ਸਮਾਨ, ਥੋੜ੍ਹਾ ਬਹੁਤਾ ਘਰ ਦਾ ਸਮਾਨ ਲੈ ਆਇਆ ਕਰਾਂਗੇ ਜੀ, ਬਾਜ਼ਾਰ ਤੋਂ ਕਿਤੇ ਗਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਬਿਲਾਲ ਹੈ ਜੀ, ਬਿਲੋਂਗ ਟੂ ਮਲੇਰਕੋਟਲਾ।
ਮਲੇਰਕੋਟਲਾ ਤੋਂ ਆਏ ਹੋ ਸਪੈਸ਼ਲ?
ਇੱਥੇ ਬੈਠੋ।
ਅੱਛਾ, ਗੱਲ ਇਹ ਹੈ ਵੀ ਹੁਣ ਜਿਹੜੀ ਤੁਹਾਨੂੰ ਮਿਲੀ ਹੈ ਇਲੈਕਟ੍ਰੋਨਿਕ, ਕਿਵੇਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਲੱਗ ਰਿਹਾ ਹੈ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਹੈ ਜੀ, ਲੇਕਿਨ ਇੱਕ ਹੰਬਲ ਰਿਕੁਐਸਟ ਹੈ, ਕਾਫੀ ਕਈ ਸਾਲਾਂ ਤੋਂ ਮੈਂ ਖੁਦ ਕਰ ਰਿਹਾ, ਤੇ ਉਹ ਰਿਕੁਐਸਟ ਇਹ ਹੈ ਕਿ ਇਸ ਦਾ ਸਾਈਜ਼ ਥੋੜਾ ਵਧਾਇਆ ਜਾਵੇ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਚੀਜ਼ ਨੂੰ ਮਤਲਬ ਉਜਾਗਰ ਕਰਨਾ ਚਾਹੁੰਦਾ ਕਿ ਸਾਈਜ਼ ਵਧੂਗਾ। ਜਿਸ ਤਰ੍ਹਾਂ ਤੁਸੀਂ ਹੁਣ ਫਿਰ ਰਹੇ ਹੋ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਨੇ ਜਿਹੜੇ ਜ਼ਿਆਦਾ ਵਿਚਾਰੇ ਬਹੁਤ ਜ਼ਿਆਦਾ ਭਾਰੀ ਨੇ,
ਭਾਰੀ ਵੀ ਨੇ।
ਹੈਲਥੀ, ਹਾਂ।
ਹਾਂ, ਜ਼ਿਆਦਾ ਹੈਲਦੀ ਨੇ, ਤਾਂ ਉਹਨਾਂ ਨੂੰ ਬੈਠਣਾ ਔਖਾ ਹੈ। ਤੋ ਰੱਬ ਨਾ ਕਰੇ ਕੋਈ ਮਤਲਬ ਜਦੋਂ ਕੋਈ ਚੀਜ਼ ਫਸ ਜਾਂਦੀ ਆ ਤਾਂ ਉਹਨੂੰ ਮੇਨਟੇਨ ਕਰਨਾ ਔਖਾ ਹੋ ਜਾਂਦਾ। ਇੱਕ ਬੰਦਾ ਜਿਹੜਾ ਬੰਦਾ ਬਿਲਕੁਲ ਆਸਾਨ ਤਰੀਕੇ ਨਾਲ ਅੰਦਰ ਬੈਠ ਗਿਆ, ਉਹ ਮੇਨਟੇਨ ਕਰ ਲੂਗਾ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਨੂੰ ਉਹ ਕਰਨਾ ਚਾਹੁੰਦਾ ਕਿ ਜ਼ਰਾ ਇਸ ਦਾ ਸਾਈਜ਼ ਨੂੰ ਇਨਕਰੀਜ਼ ਕੀਤਾ ਜਾਵੇ।
ਸੱਤਾ, ਕੀ ਹਾਲ ਹੈ?
ਅੱਛਾ, ਤੁਸੀਂ ਕਰਦੇ ਕੀ ਹੋ?
ਮੈਂ ਜੀ ਦਰਅਸਲ ਆਨਲਾਈਨ ਦਾ ਕੰਮ ਕਰਨਾ ਜੀ, ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਦਾ।
ਅੱਛਾ, ਚਲੋ ਹੁਣ ਜਿਵੇਂ ਤੁਹਾਨੂੰ ਇਲੈਕਟ੍ਰੋਨਿਕ ਜਿਹੜੀ ਹੈ ਇਹ ਵੀਲਚੇਅਰ ਮਿਲੀ ਹੈ ਕੀ ਤੁਹਾਡੇ ਮਨ 'ਚ ਹੈ ਕੁਝ ਵੀ ਇਹਦੇ ਨਾਲ ਤੁਸੀਂ ਕੁਝ ਅੱਗੇ ਆਪਣਾ ਜਿਹੜੀ ਗਰੋਥ ਕਰ ਸਕਦੇ ਹੋ, ਕਾਰੋਬਾਰ ਵੀ ਨਵਾਂ ਕੋਈ ਸ਼ੁਰੂ ਕੀਤਾ ਜਾ ਸਕਦਾ ਹੈ?
ਜੀ, ਸਰ ਕੁਝ ਨਹੀਂ, ਸਾਰਾ ਹੀ ਕਰਾਂਗੇ। ਜਿਸ ਤਰ੍ਹਾਂ ਕਿ ਆਫਿਸ ਦੇ ਅੰਦਰ ਆਉਣਾ ਜਾਣਾ, ਲੋਕਾਂ ਦੇ ਆਫਿਸ ਦੇ ਅੰਦਰ ਨਾ, ਤਾਂ ਬਹੁਤ ਸਾਰੀ ਆਸਾਨੀ ਮਿਲ ਗਈ। ਤਾਂ ਬਸ ਜਿਹੜੀ ਮੇਰੀ ਰਿਕੁਐਸਟ ਸੀ ਉਹ ਤੁਹਾਡੇ ਸਾਹਮਣੇ ਰੱਖੀ ਹੈ।
ਠੀਕ, ਹੁਣੇ ਗੱਲ ਕਰ ਦਿੰਦਾ।
ਪ੍ਰਦੀਪ ਕੌਰ।
ਥੋੜ੍ਹਾ ਉੱਚੀ ਬੋਲੋ, ਕਿੱਥੋਂ ਆਏ ਹੋ?
ਪ੍ਰਦੀਪ ਕੌਰ।
ਕਿੱਥੋਂ ਆਏ ਹੋ?
ਮੰਗਿਆ।
ਮੰਗੇਵਾਲ ਤੋਂ। ਕਿੰਨਾ ਚਿਰ ਪਹਿਲਾਂ ਫਾਰਮ ਭਰਿਆ ਸੀ?
ਹੋ ਗਏ ਜੀ 3-4 ਮਹੀਨੇ ਹੋ ਗਏ।
3-4 ਮਹੀਨੇ ਹੋ ਗਏ। ਖੁਸ਼ ਹੋ ਜਿਹੜਾ ਚੀਜ਼ ਮਿਲੀ ਹੈ ਇਹ?
ਹਾਂਜੀ।
ਪਹਿਲਾਂ ਵੀ ਕਦੇ ਟਰਾਈਸਾਈਕਲ ਮਿਲਿਆ ਕਦੇ ਦੇਖਣਾ? ਪਹਿਲੀ ਵਾਰ ਮਿਲਿਆ ਹੈ। ਹੁਣ ਇਹ ਲੈ ਕੇ ਤੁਸੀਂ ਕੁਝ ਅੱਗੇ ਸੋਚਿਆ ਵੀ ਇਹਦੇ ਨਾਲ ਤੁਸੀਂ, ਕਿਉਂਕਿ ਤੁਸੀਂ ਹੁਣ ਅਪ ਡਾਊਨ ਕਰ ਸਕਦੇ ਹੋ, ਜਾ ਸਕਦੇ ਹੋ ਕਿਤੇ, ਕੋਈ ਬਿਜ਼ਨਸ ਵੀ ਕੁਝ ਐਸਾ ਸੋਚ ਦਿਮਾਗ 'ਚ ਆਇਆ ਕੁਝ ਐਸਾ ਵੀ ਨਾਲ?
ਨਹੀਂ ਜੀ, ਐ ਨਹੀਂ, ਜਾਣੀ ਕਿ ਊਂ ਜਾਣਾ ਉਹਨੂੰ ਸੁਖਾਲਾ ਹੋ ਗਿਆ ਵਧੀਆ।
ਹੈਂਡੀਕੈਪਡ ਜਿਹੜੇ ਲੋਕ ਨੇ ਖੰਨੇ ਦੇ ਏਰੀਏ ਦੇ ਸਾਰੇ, ਉਹਨਾਂ ਨੂੰ ਅਸੀਂ 20 ਤਰੀਕ ਨੂੰ ਅਸੈਸਮੈਂਟ ਕੀਤੀ ਸੀ ਉਹਦੀ ਅਸੈਸਮੈਂਟ ਕਰਕੇ ਕੰਪਨੀ ਦਾ ਮੈਂ ਬਹੁਤ ਬਹੁਤ ਉਹਦਾ ਉਹ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ 13 ਦਿਨ ਬਾਅਦ ਸਾਨੂੰ ਸਾਰਾ ਸਮਾਨ ਦਿੱਤਾ ਹੈ। ਇਹਨਾਂ ਦੇ ਬੜੇ ਖੁਸ਼ ਨੇ ਬੱਚੇ, ਸਾਰੇ ਲੋਕ ਜਿੰਨੇ ਵੀ ਹੈਂਡੀਕੈਪ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਯਾਨੀ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਬੜੀ ਮਿਹਨਤ ਕਰ ਰਹੇ ਹੋ ਹੈਂਡੀਕੈਪਡ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਇਹ ਕੈਂਪ ਲੱਗਿਆ ਹੈ, ਕਿੰਨੇ ਬੰਦੇ 'ਚ?
ਇਹ ਕੈਂਪ 106 ਬੰਦਿਆਂ ਨੂੰ ਜੀ ਅੱਜ ਜੋ ਉਹਨਾਂ ਦੀ ਡਿਮਾਂਡ ਮੁਤਾਬਕ ਸਮਾਨ ਸੀਗਾ, ਉਹ ਮੁਹੱਈਆ ਕਰਾਇਆ ਗਿਆ ਹੈਗਾ। ਇਹ ਕੈਂਪ ਅਸੀਂ 20 ਤਰੀਕ ਨੂੰ ਸਰਕਾਰੀ ਹਸਪੀਟਲ ਖੰਨੇ ਲਗਾਇਆ ਸੀਗਾ। ਸਾਰੇ ਜੋ ਖੰਨੇ ਦੀਆਂ ਸੰਸਥਾਵਾਂ ਨੇ, ਖੱਤਰੀ ਚੇਤਨਾ ਮੰਚ ਤੇ ਫਿਜ਼ੀਕਲ ਹੈਂਡੀਕੈਪਟ ਤੇ ਆਪਣੇ ਨਿੱਗੀ ਸਾਹਿਬ ਨਰਾਇਣ ਸੇਵਾ, ਇਹਨਾਂ ਨੇ ਰਲ ਕੇ ਅਸੀਂ ਇੱਕ 20 ਤਰੀਕ ਨੂੰ ਕੈਂਪ ਲਗਾਇਆ, ਇਹਨਾਂ ਦੀ ਰਜਿਸਟ੍ਰੇਸ਼ਨ ਕਰੀ ਸੀਗੀ। ਸੋ ਉਹ ਸਮਾਨ ਅੱਜ ਇਹਨਾਂ ਨੂੰ ਅਸੀਂ 4 ਤਰੀਕ ਨੂੰ ਉਰੇ Ramgarhia ਭਵਨ ਦੇ ਵਿੱਚ ਦੇ ਰਹੇ ਹਾਂ ਜੀ ਸਾਰੇ ਬੰਦਿਆਂ ਨੂੰ।
ਅੱਗੇ ਵੀ ਹੈ ਕੁਛ?
ਹਾਂਜੀ, ਤੇ ਜਿਵੇਂ ਕਿ ਹੁਣ ਤੁਹਾਨੂੰ ਸਾਰਿਆਂ ਨੇ ਦੱਸਿਆ ਹੀ ਹੈ ਜੀ, ਉਹ ਕੰਪਨੀ ਦੇ ਸੀਐਮ ਨੇ ਵੀ ਦੱਸਿਆ ਆ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵੀ ਕੈਂਪ ਲਾਵਾਂਗੇ, ਕਿਉਂਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਐਜੇ ਬੰਦਿਆਂ ਨੂੰ ਵੈਰੀਫਾਈ ਕਰਦੇ ਆ ਜਿਨ੍ਹਾਂ ਨੂੰ ਇਹ ਚੀਜ਼ ਦੀ ਲੋੜ ਹੈਗੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 200-250 ਬੰਦੇ ਨੂੰ ਅਸੀਂ ਹੋਰ ਐਦਾਂ ਹੀ ਕੈਂਪ ਲਵਾ ਕੇ ਇਹ ਸਮਾਨ ਮੁਹੱਈਆ ਕਰਵਾਵਾਂਗੇ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲਗਾਇਆ ਗਿਆ ਹੈ, ਕਾਫੀ ਵਿਸ਼ਾਲ ਕੈਂਪ ਹੈ, ਇਹਦੇ ਬਾਰੇ ਤੁਸੀਂ ਕੀ?
ਸਭ ਤੋਂ ਇਸ ਵਿਸ਼ਾਲ ਕੈਂਪ ਦੀ ਕਵਰਿੰਗ ਕਰਨ ਲਈ ਮੀਡੀਆ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਹੁਡਕੋ ਕੰਪਨੀ ਦੇ ਜਿਹੜੇ ਸੀਐਮਡੀ ਸਾਹਿਬ ਨੇ, ਸ਼੍ਰੀ ਸੰਜੇ ਜੀ, ਉਹਨਾਂ ਵੱਲੋਂ ਸਾਡੇ ਇੱਥੇ Ramgarhia ਭਵਨ ਦੇ ਵਿੱਚ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਪੰਗਾਂ ਨੂੰ ਟਰਾਈਸਾਈਕਲ ਵਗੈਰਾ, ਜਿਨ੍ਹਾਂ ਨੂੰ ਕੰਨਾਂ ਦੀਆਂ ਮਸ਼ੀਨਾਂ ਵਗੈਰਾ ਉਹਨਾਂ ਨੇ ਡੋਨੇਟ ਕਰਨੀਆਂ ਨੇ। ਇਹ ਦੇਖੋ, ਬੜੇ ਸਾਡੇ ਖੰਨੇ ਦੀ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਵਿੱਚ ਐਡੀ ਵੱਡੀ ਕੰਪਨੀ ਵੱਲੋਂ ਇੱਥੇ ਕੈਂਪ ਲਾਇਆ ਜਾ ਰਿਹਾ। ਸੋ ਇਹ ਜ਼ਰੂਰਤਮੰਦਾਂ ਨੂੰ ਇੱਥੇ ਜਿਨ੍ਹਾਂ ਦੀਆਂ ਅੰਗ ਮਤਲਬ ਨਹੀਂ ਹੈਗੇ, ਕਿਸੇ ਦੀ ਬਾਂਹ ਨਹੀਂ ਹੈ, ਕਿਸੇ ਦੀ ਲੱਤ ਨਹੀਂ ਹੈ ਜਾਂ ਕਿਸੇ ਦੇ ਹੀਅਰਿੰਗ ਸੁਣਨ ਦੀ ਪ੍ਰੋਬਲਮ ਹੈ, ਟਰਾਈਸਾਈਕਲ ਦੀ ਪ੍ਰੋਬਲਮ ਹੈ, ਉਹਨਾਂ ਸਾਰਿਆਂ ਨੂੰ ਇੱਥੇ ਡਿਸਟਰੀਬਿਊਟ ਕੀਤਾ ਜਾਊਗਾ। ਹੁਣ ਇਹ 5-7 ਮਿੰਟ ਦੇ ਵਿੱਚ ਹੀ ਸਾਡੇ ਸੀਐਮਡੀ ਸਾਹਿਬ ਇਸ ਦਾ ਉਦਘਾਟਨ ਕਰਨਗੇ। ਸੋ ਸਾਰਿਆਂ ਦਾ ਤੁਹਾਡੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਸਰ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ CSK Bhalla, President of Punjab Khatri Chetna Manch Trust.
ਅੱਜ ਤੁਹਾਡੀ ਜਿਹੜਾ ਹੈ ਸਾਂਝੇ ਤੌਰ ਦੇ ਉੱਪਰ ਜਿਹੜਾ ਕੈਂਪ ਲਗਾਇਆ, ਕਿੰਨੇ ਕੁ ਟਰਾਈਸਾਈਕਲ ਤੇ ਵੰਡੇ ਗਏ ਨੇ?
ਇਹ ਤਕਰੀਬਨ ਜੀ ਸਾਰੇ ਜਿਹੜੇ ਇਕਵਿਪਮੈਂਟਸ ਮਿਲਾ ਕੇ 106 ਇਕਵਿਪਮੈਂਟਸ ਨੇ, ਟਰਾਈਸਾਈਕਲ, ਵੀਲਚੇਅਰਸ ਤੇ ਹੀਅਰਿੰਗ ਏਡਸ, ਇਸ ਤਰ੍ਹਾਂ ਦੇ ਜਿੰਨੇ ਵੀ ਇੱਕ ਆਰਟੀਫੀਸ਼ੀਅਲ ਲਿੰਬਸ, ਆਰਮਸ ਹੋ ਗਈ, ਲੈਗਸ ਹੋ ਗਿਆ, ਇਹ ਸਾਰੇ ਜਿਹੜੇ ਅੱਜ ਦੇ ਸਾਡੇ ਖੰਨੇ ਸ਼ਹਿਰ ਦੇ ਨਾਲ ਦੇ ਪਿੰਡ ਨੇ, ਸਾਰਿਆਂ ਨੂੰ ਇਹ ਮੁਹੱਈਆ ਕਰਾਏ ਗਏ ਨੇ ਜਿਹੜੇ ਨੀਡੀ ਪਰਸਨਸ ਨੇ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਸੰਸਥਾ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਦਾ ਜਿਹੜੇ ਐਗਜ਼ੀਕਿਊਟਿਵ ਮੈਂਬਰ ਦੇ ਬਹੁਤ ਬੜਾ ਰੋਲ ਹੈ। ਅਸੀਂ ਸਾਰੇ ਬੰਦੇ ਆਪਣੇ ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੁਸਾਇਟੀ ਸੇਵਾ ਦੇ ਨਾਲ ਮਿਲ ਕੇ ਬੰਦੇ ਆਇਡੈਂਟੀਫਾਈ ਕੀਤੇ, ਉਹਨਾਂ ਦੇ ਕਾਗਜ਼ ਪੱਤਰ ਕੀਤੇ। ਇੱਕ ਅਸੀਂ ਸਿਵਲ ਹਸਪੀਟਲ ਵਿੱਚ ਪਹਿਲਾਂ ਆਪਣਾ ਕੈਂਪ ਲਗਾਇਆ। ਕੈਂਪ ਲਗਾ ਕੇ ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਔਰ ਅੱਗੇ ਅਸੀਂ ਅਪਰੂਵਲ ਵਾਸਤੇ ਲਿਮਕੋ ਕੰਪਨੀ ਨੂੰ ਭੇਜਿਆ। ਔਰ ਮੈਂ ਅੱਜ ਜਿਹੜਾ ਅੱਜ ਦਾ ਇਹ ਵਿਤਰਨ ਹੋਇਆ ਹੈ, ਇਹਦੇ ਬਾਰੇ ਇਸ ਵਾਸਤੇ ਹੁਡਕੋ ਕੰਪਨੀ, ਲਿਮਕੋ ਕੰਪਨੀ, DSSO ਦਫ਼ਤਰ ਲੁਧਿਆਣਾ ਤੇ ਸਾਡੇ ਐਗਜ਼ੀਕਿਊਟਿਵ ਮੈਂਬਰਸ ਪੰਜਾਬ ਖੱਤਰੀ ਚੇਤਨ ਮਾਤਾ ਕੌਸ਼ੱਲਿਆ ਦੇ Gurjant Singh, president physical handicap society ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਪੂਰਾ ਜ਼ੋਰ ਲਾ ਕੇ ਅੱਜ ਉਰੇ ਇਹ ਕੰਮ, ਇਸ ਇਵੈਂਟ ਨੂੰ ਸਕਸੈਸਫੁਲ ਕੀਤਾ ਹੈ। ਔਰ ਸਾਰੇ ਬੰਦੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਖੁਸ਼ ਨੇ ਔਰ ਉਹ ਚੜ੍ਹਦੀਆਂ ਕਲਾਂ 'ਚ ਨੇ। ਉਹ ਕਹਿ ਰਹੇ ਨੇ ਵੀ ਅਸੀਂ ਇਹਨੂੰ ਪੂਰਾ ਯੂਜ਼ ਕਰਾਂਗੇ, ਆਪਣੇ ਘਰ ਦੀ ਤਰ੍ਹਾਂ ਇਹਨੂੰ ਆਈਟਮਸ ਨੂੰ ਰੱਖਾਂਗੇ ਔਰ ਕਦੇ ਵੀ ਆਪਣੀ ਜ਼ਿੰਦਗੀ 'ਚ ਸਾਡੀ ਜਿਹੜੀ ਪਰੇਸ਼ਾਨੀਆਂ ਨੇ ਉਹ ਬਹੁਤ ਅੱਗੇ ਨਾਲੋਂ ਠੀਕ ਹੋਣਗੀਆਂ।
ਮੇਰਾ ਨਾਮ ਬਰਿੰਦਰ ਸਿੰਘ ਟਿਵਾਣਾ ਜੀ, ਮੈਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਲੁਧਿਆਣਾ। ਅਸੀਂ 3 ਦਸੰਬਰ 2023 ਨੂੰ ਖੰਨਾ ਵਿਖੇ ਵਰਲਡ ਡਿਸੇਬਿਲਿਟੀ ਡੇ ਜਿਹੜਾ ਦਿਵਿਆਂਗਜਨਾਂ ਦੇ ਲਈ ਸੈਲੀਬ੍ਰੇਟ ਕੀਤਾ ਸੀਗਾ, ਉਦੋਂ ਸਾਡੇ ਸਾਹਮਣੇ ਇਹ ਆਇਆ ਸੀਗਾ ਕਿ ਬਹੁਤ ਸਾਰੇ ਦਿਵਿਆਂਗਜਨ ਨੇ ਜਿਹੜੇ ਖੰਨਾ ਦੇ ਵਿੱਚ, ਉਹਨਾਂ ਨੂੰ ਅਸਿਸਟਿਵ ਏਡਸ ਦੀ ਲੋੜ ਹੈਗੀ ਹੈ। ਤੇ ਅਸੀਂ ਐਮਐਲਏ ਸਾਹਿਬ ਨਾਲ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਅਸੀਂ ਇੱਥੇ ਅਸੈਸਮੈਂਟ ਕੈਂਪ ਲਗਾਇਆ ਸੀਗਾ। 20, 21 ਜਨਮ ਸਾਰਾ 20 ਫਰਵਰੀ ਨੂੰ ਲੱਗਿਆ ਸੀ। 20 ਫਰਵਰੀ ਨੂੰ ਖੰਨਾ ਦੇ ਵਿੱਚ ਅਸੀਂ ਸਿਵਲ ਹਸਪਤਾਲ ਖੰਨਾ ਲਵਾਇਆ ਸੀਗਾ ਤੇ ਉਸ ਦੇ ਵਿੱਚ ਅਸੀਂ 106 ਬੰਦਿਆਂ ਨੂੰ ਜਿਹੜੇ ਅਸਿਸਟਿਵ ਏਡਸ ਦੇ ਲਈ ਯੋਗ ਪਾਏ ਗਏ ਸੀ, ਉਹਨਾਂ ਨੂੰ 106 ਬੰਦਿਆਂ ਨੂੰ ਅੱਜ ਹਡਕੋ ਤੇ ਅਲਿਮਕੋ ਦੇ ਸਹਿਯੋਗ ਨਾਲ, ਜਿਹੜਾ CSR fund ਹੈ ਉਹ ਹਡਕੋ ਦਾ ਹੈਗਾ ਤੇ ਅਲਿਮਕੋ ਵੱਲੋਂ ਇਹ ਸਾਰਾ ਸਮਾਨ ਤਿਆਰ ਕਰਕੇ ਅਸੀਂ ਅੱਜ 4 ਮਾਰਚ ਨੂੰ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਇਹ ਤੁਸੀਂ ਹੁਣ ਦੇਖ ਲਓ ਵੀ ਇਹ ਕੁਝ 10-15 ਦਿਨਾਂ ਦੇ ਵਕਫੇ ਦੇ ਵਿੱਚ ਹੀ ਅਸੀਂ ਸਮਾਨ ਦੇ ਰਹੇ ਹਾਂ। ਸਰਕਾਰ ਦੀ ਇਹ ਪਹਿਲ ਕਦਮੀ ਹੈ ਕਿ ਬਹੁਤ ਛੇਤੀ ਅਸੀਂ ਕੈਂਪ ਲਗਾਇਆ ਤੇ ਬਹੁਤ ਛੇਤੀ ਹੀ ਅਲਿਮਕੋ ਵੱਲੋਂ ਇਹ ਸਮਾਨ ਤਿਆਰ ਹੋ ਕੇ ਅੱਜ 4 ਮਾਰਚ ਨੂੰ ਵੰਡ ਰਹੇ ਹਾਂ ਜੀ।
ਸਰ, ਕਿੰਨੇ ਕੁ ਦਾ ਹੋਣਾ ਸਮਾਨ ਟੋਟਲ ਜਿਹੜਾ ਹੈ?
ਇਹ ਸਾਰਾ ਸਮਾਨ ਜਿਹੜਾ ਖੰਨਾ ਲੁਧਿਆਣਾ ਦੇ ਵਿੱਚ ਵੰਡਿਆ ਜਾ ਰਿਹਾ ਹੈ, 42 ਲੱਖ ਤੋਂ ਉੱਪਰ ਦੀ ਕੀਮਤ ਹੈਗੀ ਹੈ ਤੇ ਜ਼ਿਆਦਾਤਰ ਸਮਾਨ ਸਾਡਾ ਉਰੇ ਅਸੀਂ ਖੰਨੇ ਦੇ ਵਿੱਚ ਡਿਸਟ੍ਰੀਬਿਊਟ ਕਰ ਰਹੇ ਹਾਂ। ਉਰੇ 106 ਬੰਦੇ ਹੈਗੇ ਨੇ। ਲੁਧਿਆਣਾ ਦੇ ਵਿੱਚ ਸਾਡੇ ਮੇਰੇ ਦਫ਼ਤਰ ਦੇ ਵਿੱਚ ਕੱਲ੍ਹ ਵੰਡਿਆ ਜਾਊਗਾ, ਉੱਥੇ ਅਸੀਂ 72 ਬੰਦਿਆਂ ਨੂੰ ਅਸੀਂ ਕਰ ਰਹੇ ਹੈਗੇ ਹਾਂ ਡਿਸਟ੍ਰੀਬਿਊਟ ਜੀ। ਮੈਂ ਹਡਕੋ ਦਾ, ਲਿਮਕੋ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤੇ ਸਾਡੇ ਐਮਐਲਏ ਖੰਨਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਖਾਸ ਕਰਕੇ ਮੇਰਾ ਸਪੈਸ਼ਲ thanks ਸਾਡੇ ਸਰਦਾਰ ਗੁਰਜੰਟ ਸਿੰਘ ਨੇ ਤੇ ਸਾਡੇ ਜ਼ਿਲ੍ਹੇ ਦੇ ਲੋਕਲ ਲੈਵਲ ਕਮੇਟੀ ਜਿਹੜੀ ਡਿਸੇਬਲ ਬੰਦਿਆਂ ਦੇ ਭਲੇ ਲਈ ਬਣੀ ਹੋਈ ਆ, ਉਹਦੇ ਮੈਂਬਰ ਵੀ ਹੈਗੇ ਨੇ। ਉਹਨਾਂ ਦੀ ਅਣਥੱਕ ਮਿਹਨਤ ਕਰਕੇ ਇਹ ਸਾਡਾ ਜਿਹੜਾ ਕੈਂਪ ਆ ਉਹ ਅੱਜ ਸੰਪੂਰਨ ਹੋਇਆ ਜੀ। ਤੁਹਾਡਾ ਮੀਡੀਆ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਖੰਨਾ ਵਾਸੀਆਂ ਦਾ ਬੜਾ ਧੰਨਵਾਦ। Thank you.
क्या है ये, क्या क्या चीज़ इसमें वितरण की जा रही है और किस कंपनी की तरफ से है?
हडको भारत सरकार की एक कंपनी है जो इंफ्रास्ट्रक्चर बनाने के लिए देती है, कंसल्टेंसी देती है, ट्रेनिंग देती है और उसके तहत जो भी हमें प्रॉफिट होता है, कंपनी एक्ट के हिसाब से 2% हम समाज के लिए खर्च करना चाहते हैं, वो हमारा दायित्व है। और उसी के तहत अलिमको के साथ हमने एक समझौता किया और उनको हमने करीब 10 करोड़ रुपए की मदद की है, ताकि हम देश के करीब 18 शहरों में अलग अलग तरीके से उनकी ज़रूरत के अनुसार हियरिंग एड की अगर ज़रूरत है तो वो, क्लाइपर्स की ज़रूरत है या व्हील चेयर की ज़रूरत है, मोटराइज व्हील चेयर की, ट्राईसाइकिल्स की ज़रूरत है। तो इस तरीके से समाज के जो हमारे भाई बहन हैं, जिनको किसी तरीके की समस्या है, दिव्यांग हैं, उनको किस तरीके से समाज की मुख्य धारा में अपना रोज़मर्रा के काम करने के लिए, इस कारण से हमने खन्ना में भी आइडेंटिफाई किए और यहाँ पर करीब 106 लोग हमने आइडेंटिफाई किए जिनकी मदद की जा सकती है। मैं डिस्ट्रिक्ट एडमिनिस्ट्रेशन का और यहाँ के समाज सेवी संस्थानों का बहुत बहुत धन्यवाद देता हूँ कि जिनके कारण हम इस दायित्व को निभा पाने में सक्षम हैं।
सर, अभी तक पंजाब की बात करें तो पंजाब में कितने कैंप जो हैं अभी आयोजित हो चुके हैं आपकी तरफ से?
आज हम खन्ना में कर रहे हैं और कल हमारा लुधियाना में भी कैंप है, पर हमारे पास धन का कोई प्रॉब्लम, समस्या नहीं है। हम चाहते हैं कि अगर किसी और शहर में भी इसकी ज़रूरत पड़ेगी तो हम इसको उस शहर में भी कर सकते हैं।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਟੋਕਨ ਡਿਸਟ੍ਰੀਬਿਊਸ਼ਨ ਹੈ ਜਿਹੜੀ ਦੋ ਮੈਂਬਰ ਸਾਹਿਬਾਨ ਜਿਹੜੇ ਕਿ
ਪਿੱਛੇ ਰਹਿ ਗਏ ਨੇ, ਉਹਨਾਂ ਦੀ ਅਸੀਂ ਮਦਦ ਕਰੀਏ। ਪਾਰਟਿਕੂਲਰਲੀ ਜਿਹੜੀ ਦਿਵਿਆਂਗ ਸੁਸਾਇਟੀ ਦੇ ਮੈਂਬਰਸ ਨੇ, ਉਹ ਲਾਈਫ ਦੇ ਵਿੱਚ ਅਸੀਂ ਉਹਨੂੰ ਇੱਕ